ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਪ੍ਰਚਾਰ ਮੁਹਿੰਮ, 11 ਫਰਵਰੀ, ਮੰਗਲਵਾਰ, 2025, ਪਿੰਡ ਧਨੋਆ, ਕਥਾ ਦੀ ਸੇਵਾ। ਹੁਸੈਨਪੁਰ ਅੰਮ੍ਰਿਤ ਵੇਲੇ ਦੀ ਕਥਾ ਦੀ ਹਾਜ਼ਰੀ, ਕੀਰਤਨ ਦੀ ਹਾਜ਼ਰੀ ਹੁਸੈਨਪੁਰ ਅੰਮ੍ਰਿਤ ਵੇਲੇ ਦੇ ਦੀਵਾਨ ਪਿੰਡ ਲਾਂਬੜਾ। ਅੰਮ੍ਰਿਤ ਵੇਲੇ ਦੇ ਦੀਵਾਨ ਆਸਾ ਦੀ ਵਾਰ ਤੇ ਕਥਾ ਵਿਚਾਰ ਗੁਰਦੁਆਰਾ ਸਿੰਘ ਸਭਾ ਗੜ੍ਹਦੀਵਾਲ। ਗੁਰਦੁਆਰਾ ਟੱਕਰ ਸਾਹਿਬ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਅਤੇ ਕਥਾ ਦੀਆਂ ਵਿਚਾਰਾਂ ਕੀਤੀਆਂ। ਸਿੰਘ ਸਾਹਿਬ ਕਸਰਤ ਕਰਦੇ ਹੋਏ ਗੱਤਕੇ ਦੀ ਗੱਲਬਾਤ ਚੱਲ ਰਹੀ ਹੈ। ਪਿੰਡ ਦੇਵਦਾਸੀ ਅੰਮ੍ਰਿਤ ਵੇਲੇ ਕਥਾ ਵਿਚਾਰ। ਨਵੇਂ ਜਥੇ ਜਿਹੜੇ ਪਹੁੰਚੇ ਅਤੇ ਜਾਂ ਜਥਿਆਂ ਦੀ ਡਿਊਟੀ ਚੇਂਜ ਕੀਤੀ। ਭੈਣ ਜੀ ਵੱਲੋਂ ਸੰਦੇਸ਼ ਹੈ। ਫਿਰ ਗੂਗਲ ਮੀਟ ਕੀਤੀ ਗਈ ਭੈਣ ਜੀ ਵੱਲੋਂ। ਗੁਰਮਤਿ ਸਿਖਲਾਈ ਕੈਂਪ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਚੌਟਾਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਪ੍ਰਚਾਰਕ ਭਾਈ ਸੁਖਪ੍ਰੀਤ ਸਿੰਘ ਅਤੇ ਭਾਈ ਜੱਸਾ ਸਿੰਘ ਸਮੂਹ ਸਾਥੀਆਂ ਨਾਲ ਗੁਰੂ ਸਾਹਿਬ ਜੀ ਦੇ ਦੀਵਾਨ ਅਤੇ ਅੰਮ੍ਰਿਤ ਵੇਲੇ ਮਹਾਨਤਾ ਦੀਆਂ ਵਿਚਾਰਾਂ ਕਰਦੇ ਹੋਏ।
ਸ਼੍ਰੀ ਗੁਰੂ ਅਰਜਨ ਦੇਵ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ। ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਸਤਵੇਂ ਗੁਰੂ ਸ਼੍ਰੀ ਗੁਰੂ ਹਰਰਾਏ ਜੀ। ਸ਼੍ਰੀ ਗੁਰੂ ਹਰਰਾਏ ਜੀ।
ਬੱਚਿਆਂ ਨੂੰ ਪਿੰਡ ਖੁਰਦਾਂ ਵਿਖੇ ਬੱਚਿਆਂ ਦੀ ਰਹਿਤ ਮਰਿਆਦਾ ਬਾਰੇ ਦੱਸਦੇ ਹੋਏ। ਸ਼ਾਮ ਦੇ ਦੀਵਾਨ ਗੁਰਨਾ ਸਾਹਿਬ ਕਥਾ, ਦਸਤਾਰ ਸਿਖਲਾਈ।
ਗੁਰ ਪ੍ਰਸਾਦ। ਇੱਕ ਓੰਕਾਰ। ਸਤਿਨਾਮ। ਸਿੰਘ ਜੀ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਗੱਤਕੇ ਦੀ ਸਿਖਲਾਈ ਪਿੰਡ ਗੁਰਾਇਆ। ਸ਼ਾਮ ਦੀ ਹਾਜ਼ਰੀ, ਸ਼ਾਮ ਦਾ ਟਾਈਮ ਸੋਧਰ ਹੁਸੈਨਪੁਰ, ਗੁਰਦੁਆਰਾ ਗੁਰੂ ਨਾਨਕ ਦਾ ਟੱਕਰ ਸਾਹਿਬ ਸਮਾਨ ਸ਼ਹੀਦ ਵਿਖੇ ਹਾਜ਼ਰੀ।
ਤੂੰ ਹੈ ਮੇਰਾ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਪਿੰਡ ਲਾਂਬੜਾ ਵਿਖੇ ਸੰਧਿਆ ਦੇ ਦੀਵਾਨ।
ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਬੈਠੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ।
ਓੰਕਾਰ ਸਤਿਨਾਮ।
ਇੱਕ ਬੇਨਤੀ ਮੇਰੀ, ਇੱਕ ਬੇਨਤੀ।
ਪਿੰਡ ਬਾਗਪੁਰ ਸ਼ਾਮ ਦੇ ਦੀਵਾਨ। ਖੁਰਦਾਂ ਪਿੰਡ ਦੇ ਨਾਲ ਲੱਗਦੇ ਪਿੰਡ ਦੌਲਤਪੁਰ ਗਿੱਲ ਵਿਖੇ ਭਗਤ ਰਵਿਦਾਸ ਜੀ ਦੇ ਦੂਸਰੇ ਦਿਨ ਦੀ ਰਾਤ ਦਾ ਗੁਰਮਤਿ ਸਮਾਗਮ। ਲਓ ਜੀ, ਇਹ ਇੱਥੋਂ ਤੱਕ ਆ ਗਈ ਰਿਪੋਰਟ।